ਉਹ ਮਤੇ ਦੇ ਵਿੱਚ ਪੰਜ ਸ਼ਰਤਾਂ ਲਿਖੀਆਂ ਹਨ ਵੀ ਜਿਹੜਾ ਕੋਈ ਪ੍ਰਵਾਸੀ ਆ, ਉਹ ਆ ਕੇ ਸਾਡੇ ਪਿੰਡ ਦੇ ਵਿੱਚ ਜ਼ਮੀਨ ਜਾਇਦਾਦ, ਕੋਈ ਘਰ ਮਕਾਨ ਉਹ ਨਹੀਂ ਖਰੀਦ ਸਕਦਾ। ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਰਹਿ ਰਹੇ ਨੇ, ਉਹ ਆਪਦਾ ਵਾਪਸੀ ਕਰਨਗੇ, ਵਾਪਸ ਜਾਣਗੇ। ਪੰਜਾਬੀ ਬੰਦਾ ਆਪਣਾ ਕਿਉਂ ਨਹੀਂ ਨਾ ਕਿਤੇ ਬਾਹਰ ਜਾ ਕੇ ਖਰੀਦ ਸਕਦਾ, ਜ਼ਮੀਨ ਜਾਇਦਾਦ ਖਰੀਦ ਸਕਦਾ, ਰਾਜਸਥਾਨ 'ਚ ਨਹੀਂ ਖਰੀਦ ਸਕਦਾ ਤੇ ਨਾ ਵੋਟ ਬਣਾ ਸਕਦੇ ਆ? ਸਾਡੇ ਨਾਲ ਫਿਰ ਵਿਤਕਰਾ ਕਿਉਂ ਆ?
ਤਿੰਨ ਤਿੰਨ ਆਧਾਰ ਕਾਰਡ ਚੱਕੀ ਫਿਰਦੇ ਹੈਗੇ ਆ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ। ਉੱਥੋਂ ਕ੍ਰਾਈਮ ਕਰਕੇ ਆ ਕੇ ਆਪਣੇ ਪਿੰਡ ਲੁਕ ਜਾਂਦੇ ਆ, ਆਪਣੇ ਪਿੰਡ ਪਤਾ ਹੀ ਨਹੀਂ ਹੈਗਾ ਵੀ ਇਹ ਕੋਈ ਬੰਦਾ ਰਹਿੰਦਾ ਵੀ ਇੱਥੇ। ਆਇਆ ਇੱਕ ਸੀਗਾ, ਕਿਰਾਏ ਤੇ ਘਰ ਲਿਆ, ਉੱਥੇ ਬੰਦੇ 10 ਰਹਿਣ ਲੱਗ ਗਏ। 10ਾਂ ਦੇ ਵਿੱਚੋਂ ਤਿੰਨ ਬਲੈਕ ਕਰਦੇ ਆ, ਕੋਈ ਗੋਲੀਆਂ ਵੇਚਦਾ, ਕੋਈ ਕੁਛ ਕਰਦਾ ਹੈਗਾ। ਡੀਸੀ ਨੂੰ ਇਹ ਪੁੱਛੋ ਵੀ ਸਾਡੇ ਪਿੰਡ ਦਾ ਬੰਦਾ ਜਾ ਕੇ ਯੂਨੀਵਰਸਿਟੀ 'ਚ ਐਂਟਰ ਨਹੀਂ ਕਰ ਸਕਦਾ, ਉਹਦਾ ਆਪਦਾ ਇੱਕ ਕ੍ਰਾਈਟੀਰੀਆ ਹੁੰਦਾ।
ਜਿੱਥੇ ਵੋਟ ਬਣਾਉਣ ਦੀ ਗੱਲ ਹੈਗੀ ਆ, ਪਲਾਟ ਲੈਣ ਦੀ ਗੱਲ ਹੈ, ਉਹ ਸਾਰਾ ਕਨਸਟੀਟਿਊਸ਼ਨ ਸਭ ਲਿਖਿਆ ਹੋਇਆ ਹੈ ਕਿ ਕਿਹਦੀ ਵੋਟ ਬਣ ਸਕਦੀ ਹੈ, ਕਿਹਦੀ ਨਹੀਂ ਬਣ ਸਕਦੀ। ਠੀਕ ਹੈ, ਸਾਰੇ ਆਪਾਂ ਕਾਨੂੰਨ ਦੇ ਅਧਿਕਾਰ 'ਚ ਰਹਿ ਕੇ ਹੀ ਕੰਮ ਕਰਦੇ ਆ, ਕੋਈ ਵਿਅਕਤੀ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ ਹੈਗਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜਸਵੀਰ ਸਿੰਘ ਜੀ, ਪਿੰਡ ਮੇਰਾ ਗਹਿਰੀ ਭਾਗੀ ਆ।
ਕੀ ਕਹਿਣਾ ਚਾਹੋਗੇ, ਜਿਹੜਾ ਇੱਕ ਮਤਾ ਪਾਇਆ ਗਿਆ ਹੈਗਾ ਪ੍ਰਵਾਸੀਆਂ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਸਾਡੇ ਨਗਰ ਨੇ, ਜਿਹੜਾ ਸਾਡੇ ਸਰਪੰਚ ਸਾਹਿਬ ਨੇ, ਸਾਡੀ ਮੌਜੂਦਾ ਪੰਚਾਇਤ ਨੇ ਤੇ ਸਾਡੀ ਸਾਬਕਾ ਜਿਹੜੀ ਪੰਚਾਇਤ ਸੀ ਤੇ ਬਾਕੀ ਆ ਆਪਣਾ ਸਮੂਹ ਨਗਰ ਨਿਵਾਸੀ ਸਾਰਿਆਂ ਦੀ ਸਹਿਮਤੀ ਨਾਲ ਉਹ ਮਤਾ ਪਾਇਆ ਗਿਆ ਤੇ ਉਹ ਮਤੇ ਦੇ ਵਿੱਚ ਪੰਜ ਸ਼ਰਤਾਂ ਲਿਖੀਆਂ ਹਨ ਵੀ ਜਿਹੜਾ ਕੋਈ ਪ੍ਰਵਾਸੀ ਆ, ਉਹ ਆ ਕੇ ਸਾਡੇ ਪਿੰਡ ਦੇ ਵਿੱਚ ਜ਼ਮੀਨ ਜਾਇਦਾਦ, ਕੋਈ ਘਰ ਮਕਾਨ ਉਹ ਨਹੀਂ ਖਰੀਦ ਸਕਦਾ ਤੇ ਪ੍ਰਵਾਸੀ ਨੂੰ ਕੋਈ ਉਹਦਾ ਆਇਡੈਂਟੀ ਪ੍ਰੂਫ ਆ, ਕੋਈ ਆਧਾਰ ਕਾਰਡ ਵਗੈਰਾ, ਉਹਦੇ ਤੇ ਸਾਡੀ ਪੰਚਾਇਤ ਕੋਈ ਸਾਈਨ ਨਹੀਂ ਕਰੂਗੀ। ਤੇ ਆਹੀ ਸਾਡੀਆਂ ਪੰਜ ਗੱਲਾਂ ਨੇ। ਉਹ ਪੰਜ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਇਹ ਮਤਾ ਪਾ ਲਿਆ। ਜਿਹੜੇ ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਰਹਿ ਰਹੇ ਨੇ, ਉਹ ਆਪਦਾ ਵਾਪਸੀ ਕਰਨਗੇ, ਵਾਪਸ ਜਾਣਗੇ।
ਹੁਣ ਜਿਹੜਾ ਕਿਸਾਨ ਲੈ ਕੇ ਆਉਂਦਾ, ਜਾਂ ਝੋਨਾ ਲਾਉਣਾ ਜਾਂ ਕੋਈ ਫਸਲ ਵੱਢਣੀ, ਉਦੋਂ ਪ੍ਰਵਾਸੀਆਂ ਨੂੰ ਲੈ ਕੇ ਆਉਂਦੇ, ਫਿਰ ਉਹਨਾਂ ਦਾ ਕਿਵੇਂ?
ਵੇਖੋ ਜੀ, ਇਹ ਸਾਡੀ ਜਿਹੜੀ ਪੰਚਾਇਤ ਆ ਬਹੁਤ ਸੂਝਵਾਨ ਆ, ਉਹਨਾਂ ਨੇ ਇਹ ਚੀਜ਼ ਪਹਿਲਾਂ ਵਿੱਚ ਰੱਖੀ ਆ ਮਤੇ ਦੇ ਵੀ ਇਹ ਨਹੀਂ ਵੀ ਆਪਸ ਵਿੱਚ ਦੀ ਕਿਸਾਨਾਂ ਦਾ ਹੀ ਡਿਸਪਿਊਟ ਖੜਾ ਹੋ ਜੇ। ਉਦੋਂ ਜਿਵੇਂ ਲੇਬਰ ਦੀ ਲੋੜ ਪੈਂਦੀ ਆ, ਉਹ ਕਿਸਾਨ ਆਪਦਾ ਖੇਤ, ਆਪਦੇ ਮੋਟਰ ਤੇ ਕਮਰਾ ਹੁੰਦਾ ਜਾਂ ਕੋਈ ਆਪਦਾ ਟਰਾਲੀ ਲਾ ਕੇ ਪ੍ਰਬੰਧ, ਵੱਧ ਬੰਦੇ ਨੂੰ ਦੋ ਟਰਾਲੀਆਂ ਲਾ ਕੇ ਆਪਦਾ ਪ੍ਰਬੰਧ ਕਰੂਗਾ ਉਹਨਾਂ ਦੇ ਰਹਿਣ ਵਾਸਤੇ ਉੱਥੇ। ਉਹ ਆਪਦਾ ਕਾਰ ਕਰਕੇ, ਕਿਰਤ ਕਰਕੇ ਆਪਦਾ ਉਹ ਹਿਸਾਬ ਕਿਤਾਬ ਕਰਕੇ ਬਸ ਚਲੇ ਜਾਣਗੇ।
ਜਿਹੜੇ ਅਧਿਕਾਰੀ ਆ, ਉਹ ਕਹਿੰਦੇ ਵੀ ਇਹ ਗੈਰ ਕਾਨੂੰਨੀ ਹੈ, ਕਿਸੇ ਦਾ ਵੀ ਅਧਿਕਾਰ ਹੈਗਾ, ਵੋਟ ਕਿਤੇ ਵੀ ਬਣਾ ਸਕਦਾ ਹੈ।
ਵੇਖੋ ਜੀ, ਜੇ ਅਧਿਕਾਰੀ ਇਹ ਗੱਲ ਕਹਿੰਦੇ ਨੇ ਵੀ ਇਹ ਗੈਰ ਕਾਨੂੰਨੀ ਆ, ਤੇ ਫਿਰ ਜਿਵੇਂ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਤੇ ਪੰਜਾਬੀ ਬੰਦਾ ਆਪਣਾ ਕਿਉਂ ਨਹੀਂ ਨਾ ਕਿਤੇ ਬਾਹਰ ਜਾ ਕੇ ਖਰੀਦ ਸਕਦਾ, ਜ਼ਮੀਨ ਜਾਇਦਾਦ ਖਰੀਦ ਸਕਦਾ, ਰਾਜਸਥਾਨ 'ਚ ਨਹੀਂ ਖਰੀਦ ਸਕਦਾ ਤੇ ਨਾ ਵੋਟ ਬਣਾ ਸਕਦੇ ਆ? ਸਾਡੇ ਨਾਲ ਫਿਰ ਵਿਤਕਰਾ ਕਿਉਂ ਆ? ਅਧਿਕਾਰੀ ਸਾਨੂੰ ਇਹ ਦੱਸਣ ਵੀ ਜੇ ਅਸੀਂ ਅੱਜ ਕਹਿੰਦੇ ਆ ਵੀ ਪ੍ਰਵਾਸੀਆਂ ਨੂੰ ਅਸੀਂ ਵੋਟ ਨਹੀਂ ਬਣਾਵਾਂਗੇ, ਸਾਡੇ ਨਗਰ ਦੀ ਪੰਚਾਇਤ ਨੇ ਕਹਿਤਾ, ਸਾਡੇ ਸਰਪੰਚ ਸਾਹਿਬ ਨੇ ਕਹਿਤਾ, ਫਿਰ ਇਹਦਾ ਵਿਤਕਰਾ ਹੋ ਗਿਆ। ਤੇ ਸਾਨੂੰ ਕਿਉਂ ਨਹੀਂ ਬਣਾਉਣ ਦਿੰਦੇ? ਨਾ ਅਸੀਂ ਕਿਤੇ ਬਾਹਰ, ਜੇ ਇੱਥੇ ਪੈਲੀਆਂ ਦਾ ਸਰਕਾਰਾਂ ਲਈ ਜਾਂਦੀਆਂ ਨਾ, ਰੋਜ਼ ਇੱਥੇ ਪੈਲੀਆਂ ਘਟੀ ਜਾਂਦੀਆਂ ਨੇ, ਆਬਾਦੀ ਵਧੀ ਜਾਂਦੀ ਆ, ਤੇ ਅਸੀਂ ਹਰਿਆਣੇ ਦੇ ਵਿੱਚ ਜਾ ਕੇ ਆਬਾਦ ਕਰੀਏ, ਹਰਿਆਣੇ ਦੇ ਵਿੱਚ ਜਾ ਕੇ, ਰਾਜਸਥਾਨ ਦੇ ਵਿੱਚ ਜਾ ਕੇ ਅਸੀਂ ਆਪਦੀ ਪੈਲੀ ਖਰੀਦੀਏ, ਸਾਨੂੰ ਫਿਰ ਉੱਥੇ ਲੋੜ ਕਿਉਂ ਨਹੀਂ? ਸਾਡੇ ਨਾਲ ਵਿਤਕਰਾ ਨਹੀਂ?
ਜੇ ਆਪਣੇ ਪੰਜਾਬੀ ਬਾਹਰਲੇ ਸੂਬਿਆਂ 'ਚ ਵੀ ਆ, ਬਾਹਰਲੇ ਕੰਟਰੀ 'ਚ ਆ, ਉੱਥੋਂ ਤਾਂ ਨਹੀਂ ਕਿ ਇਹਨਾਂ ਦਾ ਨੁਕਸਾਨ ਹੋ ਸਕਦਾ?
ਬਿਲਕੁਲ ਜੀ, ਉੱਥੋਂ ਨੁਕਸਾਨ ਤਾਂ ਜੇ ਕੋਈ ਗਲਤ ਕਰੂਗਾ, ਉੱਥੇ ਜੇ ਆਪਦਾ ਬੰਦਾ ਜਾਂਦਾ, ਉੱਥੇ ਆਪਦਾ ਆਇਡੈਂਟੀ ਪ੍ਰੂਫ ਜਾ ਕੇ ਦਿੰਦਾ ਥਾਣੇ ਦੇ ਵਿੱਚ, ਉਹਨੂੰ ਪੁੱਛਿਆ ਗਿੱਛਿਆ ਜਾਂਦਾ ਵੀ ਤੂੰ ਕੀ ਕੰਮ ਕਰਨ ਵਾਸਤੇ ਆਇਆ। ਸਾਡੇ ਤਾਂ ਕੁਝ ਪੁੱਛਿਆ ਹੀ ਨਹੀਂ ਜਾਂਦਾ। ਸਾਡੇ ਤਾਂ ਕੋਈ ਜੋ ਆਵੇ ਜੋ ਜਾਵੇ, ਕੋਈ ਪੁੱਛਦਾ ਹੀ ਨਹੀਂ, ਕਿਸੇ ਦੀ ਪੁੱਛ ਪੜਤਾਲ ਹੀ ਨਹੀਂ। ਇਹਨਾਂ ਚੀਜ਼ਾਂ ਦੀ ਤਾਂ ਕਮੀ ਆ।
ਪ੍ਰਧਾਨ ਜੀ, ਲੱਗਦਾ ਵੀ ਇਹ ਪਹਿਲਾਂ ਜਿਹੜਾ ਫੈਸਲੇ ਲੈਣੇ ਚਾਹੀਦੇ ਸੀ, ਚਾਹੇ ਪਿੰਡ ਵਾਸੀ ਆ ਚਾਹੇ ਯੂਨੀਅਨ ਆ, ਇਹ ਕਿਤੇ ਨਾ ਕਿਤੇ ਕੁਤਾਹੀ ਰਹੀ ਆ ਵੀ ਹੁਣ ਵੀ ਤੁਸੀਂ ਪੁੱਛ ਰਹੇ ਆ, ਪਹਿਲਾਂ ਕਿਉਂ ਨਹੀਂ ਪੁੱਛਿਆ?
ਕਿਉਂ ਲੋੜ ਪੈ ਗਈ ਇੱਕਦਮ?
ਬਿਲਕੁਲ ਜੀ, ਆਹ ਲੋੜ ਪੈ ਗਈ। ਜਿਹੜਾ ਹੁਣ ਉਹ ਬੱਚਾ 4 ਸਾਲ ਦਾ ਬੱਚਾ ਮਾਰਿਆ ਗਿਆ, ਇਹਦਾ ਕਰਕੇ ਹੀ ਅਸੀਂ ਤਾਂ ਸਾਡੇ ਨਗਰ ਨੇ ਤਾਂ ਪਹਿਲਾਂ ਹੀ ਲੈ ਲਿਆ ਨਾ, ਇਹ ਪਹਿਲੇ ਸਮਝੌਤਾ ਕਰ ਲਿਆ ਨਗਰ ਨੇ ਇੱਕ ਹੋ ਕੇ ਵੀ ਆਪਾਂ ਆਪਣੇ ਪਿੰਡ ਦੇ ਵਿੱਚ ਇਹ ਕਰੀਏ। ਜੇ ਕੱਲ ਨੂੰ ਕੋਈ ਮੰਨ ਲਓ ਵੀ ਕਿਸੇ ਅਣਸੁਖਾਵੀਂ ਘਟਨਾ ਨੂੰ ਇਲਜ਼ਾਮ ਦਿੱਤਾ ਜਾਂਦਾ ਤੇ ਉੱਥੇ ਤਾਂ ਫਿਰ ਬਾਅਦ ਦੇ ਵਿੱਚ ਤਾਂ ਆਪਣੇ ਕੋਲੇ ਰੋਡਾਂ ਰਹਿ ਜਾਂਦੀਆਂ, ਰੋਡਾਂ ਤੇ ਬੈਠੋ, ਐਸਐਸਪੀ ਸਾਹਿਬ ਦਾ ਦਫ਼ਤਰ ਘੇਰ ਲਓ ਜਾਂ ਥਾਣਾ ਘੇਰ ਲਓ, ਫਿਰ ਉਹ ਕਰਕੇ ਆਪਦਾ ਕਾਂਡ ਉਹ ਬਾਹਰ ਚਲਾ ਜਾਂਦਾ। ਉਹਨਾਂ ਕੋਲੇ ਦੋ ਦੋ ਆਧਾਰ ਕਾਰਡ, ਦੋ ਦੋ ਆਇਡੈਂਟੀ ਪ੍ਰੂਫ ਲਈ ਫਿਰਦੇ ਨੇ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ। ਸਾਡੇ ਪਿੰਡ ਦਾ ਨਾਂ ਗਹਿਰੀ ਦੇਵੀ ਨਗਰ ਹੈ, ਗਹਿਰੀ ਭਾਗੀ ਵੀ ਕਹਿੰਦੇ ਆ।
ਤੁਹਾਡੇ ਪਿੰਡ 'ਚ ਮਤੇ ਪਾਏ ਗਏ, ਕਿਹੜੇ ਕਿਹੜੇ ਮਤੇ ਪਾਏ ਗਏ ਇਹਦੇ 'ਚ?
ਹਾਂਜੀ, ਸਾਡਾ ਪਿੰਡ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਉਹਦੇ ਵਿੱਚ ਸਾਡੇ ਪਿੰਡ ਦੀ ਨਗਰ ਪੰਚਾਇਤ ਨੇ, ਪੁਰਾਣੀ ਪੰਚਾਇਤ, ਸਾਬਕਾ ਪੰਚਾਇਤ ਨੇ, ਯੂਨੀਅਨ ਪ੍ਰਧਾਨ ਨੇ, ਸਾਰੇ ਨਗਰ ਵਾਸੀਆਂ ਦੇ ਮੋਹਤਬਾਰਾਂ ਨੇ ਮਿਲ ਕੇ ਮਤੇ ਪਾਏ ਹੈਗੇ ਆ। ਇਹ ਮਤੇ ਕਿਸੇ ਨੂੰ ਭੜਕਾਉਣ ਲਈ, ਕਿਸੇ ਦੇ ਖਿਲਾਫ ਨਹੀਂ ਪਾਏ ਗਏ ਹੈਗੇ। ਸਮਾਜ ਦੇ ਵਾਤਾਵਰਨ ਨੂੰ ਦੇਖ ਕੇ, ਧਿਆਨ 'ਚ ਰੱਖ ਕੇ ਮਤੇ ਪਾਏ ਗਏ ਆ ਕਿ ਆਪਾਂ ਜਿਵੇਂ ਦੁਨੀਆ 'ਚ ਬਾਹਰ ਜਾਂਦੇ ਆ, ਪ੍ਰਵਾਸ ਆਪਾਂ ਵੀ ਕਰਦੇ ਆ, ਆਪਾਂ ਬੜੇ ਲੀਗਲ ਤਰੀਕੇ ਨਾਲ ਕਰਦੇ ਆ। ਆਪਣੇ ਪਾਸਪੋਰਟ ਬਣੇ ਹੋਏ ਨੇ, ਉੱਥੇ ਆਪਾਂ ਨੂੰ ਉੱਥੋਂ ਦਾ ਨੰਬਰ ਲੈਣਾ ਪੈਂਦਾ ਆਪਣਾ। ਮੇਰੀ ਭੈਣ ਖੁਦ, ਮੇਰੇ ਚਾਚੇ ਦੀ ਬੇਟੀ ਗੁਜਰਾਤ 'ਚ ਜੌਬ ਕਰ ਰਹੀ ਹੈਗੀ ਆ। ਉੱਥੇ ਉਹਨੂੰ ਜਿੱਥੇ ਪੀਜੀ 'ਚ ਰਹਿਣਾ ਪੈਂਦਾ, ਉਹਨੂੰ ਬਕਾਇਦਾ ਥਾਣੇ 'ਚ ਦੱਸਣਾ ਪੈਂਦਾ, ਮੈਂ ਫਲਾਨੀ ਜਗ੍ਹਾ ਤੋਂ ਬਿਲੋਂਗ ਕਰਦੀ ਆ, ਮੇਰੇ ਡੈਡੀ ਦਾ ਨੰਬਰ ਇਹ ਆ, ਮੇਰੇ ਭਰਾ ਦਾ ਨੰਬਰ ਇਹ ਆ। ਇੱਥੇ ਆ ਕੇ ਕੋਈ ਵੀ ਬੰਦਾ ਵਾਸੀ ਕਰ ਜਾਂਦਾ। ਸਾਡੇ ਪਿੰਡ ਦੇ ਵਿੱਚ ਮਿਸਤਰੀਆਂ ਦੇ ਕੋਲੇ ਵੀ ਬਾਹਰੋਂ ਲੇਬਰ ਆਉਂਦੀ ਹੈ, ਜ਼ਿਮੀਂਦਾਰਾਂ ਕੋਲੇ ਵੀ ਆਉਂਦੀ ਹੈ ਤੇ ਭੱਠਿਆਂ ਤੇ ਵੀ ਆਉਂਦੀ ਹੈਗੀ ਆ। ਕੋਈ ਵੀ ਬੰਦਾ ਕ੍ਰਾਈਮ ਕਰਕੇ ਸਾਡੇ ਪਿੰਡ ਦੀ ਲੋਕੇਸ਼ਨ ਆਉਂਦੀ ਆ, ਉਹਦੀ ਵੈਰੀਫਿਕੇਸ਼ਨ ਥਾਣੇ ਤੋਂ ਸਾਡੇ ਸਰਪੰਚ ਨੂੰ ਆਉਣੀ ਆ। ਤਾਂ ਸਰਪੰਚ ਆਪਦੇ ਨਗਰ ਦੀਆਂ ਸਮੱਸਿਆਵਾਂ ਹੀ ਨਿਬੇੜ ਲਈ, ਇਹਦਾ ਬਹੁਤ ਵੱਡੀ ਗੱਲ ਹੁੰਦੀ ਆ। ਤੇ ਜੇ ਇਹੋ ਜਿਹੀਆਂ ਸਮੱਸਿਆਵਾਂ ਜਾਂ ਛੋਟੇ ਛੋਟੇ ਬੱਚਿਆਂ ਨਾਲ ਅੱਤਿਆਚਾਰ ਹੁੰਦਾ ਹੈਗਾ, ਚੋਰੀ ਦੀਆਂ ਘਟਨਾਵਾਂ ਹੁੰਦੀਆਂ, ਧਾਰਮਿਕ ਸੰਸਥਾਵਾਂ ਦਾ ਬੇਅਦਬੀ ਦਾ ਮਸਲਾ ਰਹਿੰਦਾ ਹੈਗਾ, ਤਾਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਸਾਰੇ ਪਿੰਡਾਂ ਦੇ ਲਈ ਅਸੀਂ ਸ਼ੁਰੂਆਤ ਕੀਤੀ ਹੈਗੀ ਆ।
ਅਸੀਂ ਕਿਸੇ ਨੂੰ ਖਿਲਾਫ ਜਾਂ ਕੋਈ ਕਿਸੇ ਪ੍ਰਵਾਸੀ ਦੇ ਨਾਲ ਅਸੀਂ ਕੋਈ ਧੱਕਾ ਨਹੀਂ ਕਰ ਰਹੇ। ਅਸੀਂ ਕਰ ਰਹੇ ਹੈਗੇ ਆ ਵੀ ਸਮੇਂ ਦੀ ਲੋੜ ਆ। ਇਹ ਬਾਕੀ ਦੇਸ਼ਾਂ ਦੇ ਵਿੱਚ ਵੀ ਆਵਾਜ਼ਾਂ ਉੱਠਦੀਆਂ ਰਹਿੰਦੀਆਂ ਪੰਜਾਬੀਆਂ ਦੇ ਖਿਲਾਫ, ਆਪਾਂ ਨੂੰ ਵੀ ਉੱਧਰ ਜਾ ਕੇ ਪ੍ਰਵਾਸੀ ਹੀ ਕਹਿੰਦੇ ਆ, ਆਪਾਂ ਕਿਰਤ ਕਰਨ ਜਾਂਦੇ ਆ ਉੱਥੇ, ਤਾਂ ਇਹ ਵੀ ਕਿਰਤ ਕਰਨ ਆਉਂਦੇ ਆ, ਪਰ ਇਹਨਾਂ ਦੇ ਵਿੱਚ ਕੁਝ ਚੰਦ ਅਨਸਰ ਇਸ ਤਰ੍ਹਾਂ ਦੇ ਹੁੰਦੇ ਹੈਗੇ ਆ ਜਿਹੜੇ ਆਪਣੇ ਸਮਾਜ ਨੂੰ ਗੰਦਾ ਕਰ ਜਾਂਦੇ ਆ, ਲਾਂਛਨ ਲਾ ਜਾਂਦੇ ਆ। ਤਿੰਨ ਤਿੰਨ ਆਧਾਰ ਕਾਰਡ ਚੱਕੀ ਫਿਰਦੇ ਹੈਗੇ ਆ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ। ਉੱਥੋਂ ਕ੍ਰਾਈਮ ਕਰਕੇ ਆ ਕੇ ਆਪਣੇ ਪਿੰਡ ਲੁਕ ਜਾਂਦੇ ਆ, ਆਪਣੇ ਪਿੰਡ ਪਤਾ ਹੀ ਨਹੀਂ ਹੈਗਾ ਵੀ ਇਹ ਕੋਈ ਬੰਦਾ ਰਹਿੰਦਾ ਵੀ ਇੱਥੇ। ਆਇਆ ਇੱਕ ਸੀਗਾ, ਕਿਰਾਏ ਤੇ ਘਰ ਲਿਆ, ਉੱਥੇ ਬੰਦੇ 10 ਰਹਿਣ ਲੱਗ ਗਏ, 10 ਦੇ ਵਿੱਚੋਂ ਤਿੰਨ ਬਲੈਕ ਕਰਦੇ ਆ, ਕੋਈ ਗੋਲੀਆਂ ਵੇਚਦਾ, ਕੋਈ ਕੁਛ ਕਰਦਾ ਹੈਗਾ। ਤਾਂ ਇਹ ਜਿਹੜਾ ਸਮਾਜਿਕ ਵਾਤਾਵਰਨ ਹੈਗਾ, ਇਹਨੂੰ ਥੋੜਾ ਜਿਹਾ ਵਾਰਨਿੰਗ, ਇਹਦੇ ਵਿੱਚ ਹੋਰ ਨਿਖਾਰ ਲੈ ਕੇ ਆਉਣ ਦੀ ਜ਼ਰੂਰਤ ਹੈਗੀ ਆ। ਪਿੰਡ ਵੱਡੇ ਵੱਡੇ ਆ, 12,000 ਜਿਹੜੇ ਪਿੰਡ ਦੀ ਵੋਟ ਆ, ਜਿਹੜੇ ਪਿੰਡ ਦੀ 8000 ਵੋਟ ਆ, ਉੱਥੇ ਆਪਦੇ ਪਿੰਡ ਦੇ ਲੋਕਾਂ ਨੂੰ ਦੂਜੇ ਬੰਦੇ ਦੀ ਪਛਾਣ ਨਹੀਂ ਆਉਂਦੀ ਹੈਗੀ। ਬਹੁਤੇ ਬੰਦੇ ਮੈਨੂੰ ਮੇਰੇ ਪਿੰਡ 'ਚ ਨਹੀਂ ਜਾਣਦੇ ਹੋਣੇ, ਕਿਉਂਕਿ ਮੈਂ ਪਿੰਡ 'ਚ ਬਹੁਤ ਘੱਟ ਰਹਿੰਦਾ। ਤੇ ਜਿਹੜੇ ਪ੍ਰਵਾਸੀ ਆਉਂਦੇ 2-4 ਮਹੀਨਿਆਂ ਲਈ ਹੈਗੇ ਆ, ਤਾਂ ਉਹ ਬੰਦਿਆਂ ਨੂੰ ਤਾਂ ਇਸ ਤਰ੍ਹਾਂ ਦੀ ਬਹੁਤ, ਮੈਂ ਕਹਿੰਦਾ, ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਇਹਦੀ ਆਨਲਾਈਨ ਪੋਰਟਲ ਦੇ ਉੱਤੇ। ਸਰਪੰਚ ਤੋਂ ਮਾਰਕ ਕੀਤਾ ਜਾਣਾ ਚਾਹੀਦਾ, ਫਲਾਨੇ ਜ਼ਿਲ੍ਹੇ ਤੋਂ ਬੰਦਾ ਸਾਡੇ ਪਿੰਡ 'ਚ ਇੰਨੇ ਦਿਨਾਂ ਵਾਸਤੇ ਕੋਈ ਐਂਟਰ ਕਰ ਰਿਹਾ, ਕੋਈ ਮਿਸਤਰੀ ਲਈ ਕੰਮ ਲਈ ਆ ਰਿਹਾ, ਕੋਈ ਠੇਕੇ ਦਾ, ਕੋਈ ਕੋਠੀਆਂ ਦੇ ਰੰਗ ਕਰਨ ਆ ਰਿਹਾ ਹੈਗਾ। ਕਿਉਂਕਿ ਘਟਨਾਵਾਂ ਪਹਿਲਾਂ ਰਾਤ ਨੂੰ ਹੁੰਦੀਆਂ ਸੀ ਚੋਰੀ ਚਾਰੀ ਦੀਆਂ, ਲੁੱਟਾਂ ਖੋਹੀ ਦੀਆਂ, ਕਤਲ ਦੀਆਂ, ਮਰਡਰ ਦੀਆਂ, ਜਿਹੜੀਆਂ ਬਲੈਕ ਚੱਲਦੀ ਹੈ, ਉਹ ਸਾਰੀਆਂ ਹੁਣ ਦਿਨੇ ਸ਼ਰੇਆਮ ਹੋਣ ਲੱਗ ਗਈਆਂ। ਕੈਮਰਾ ਬੰਦਾ ਤਾਂ ਨਹੀਂ ਫੜ ਸਕਦਾ, ਕੈਮਰਾ ਤਾਂ ਇੱਕ ਫੋਟੋ ਲੈ ਲੈਂਦਾ, ਫੋਟੋ ਤੋਂ ਤਾਂ ਐਸਐਸਪੀ ਵੀ ਘਬਰਾ ਜਾਂਦਾ ਵੀ ਆਪਾਂ ਨੂੰ ਬੰਦੇ ਨੂੰ ਲੱਭੀਏ ਕਿਵੇਂ।
ਕਾਨੂੰਨੀ ਪੱਖ ਨੂੰ ਕਿਵੇਂ ਦੇਖਦੇ ਹੋ? ਕੀ ਪੰਚਾਇਤ ਕੋਲੇ, ਪਿੰਡ ਵਾਸੀਆਂ ਕੋਲੇ ਮਤੇ ਪਾਉਣ ਦਾ ਅਧਿਕਾਰ ਹੈ?
ਬਿਲਕੁਲ ਹੈ ਜੀ, ਕਾਨੂੰਨ ਪੜ੍ਹੋ ਤੁਸੀਂ। ਪੰਚਾਇਤ ਕੋਲੇ ਪਾਵਰਾਂ ਸਭ ਤੋਂ ਜ਼ਿਆਦਾ ਨੇ।
ਡੀਸੀ ਨੇ ਤਾਂ ਕਿਹਾ, ਕਹਿੰਦਾ ਨਹੀਂ ਹੈ, ਮਤਾ ਨਹੀਂ ਪਾ ਸਕਦੇ।
ਤੇ ਡੀਸੀ ਨੂੰ ਇਹ ਪੁੱਛੋ ਵੀ ਸਾਡੇ ਪਿੰਡ ਦਾ ਬੰਦਾ ਜਾ ਕੇ ਯੂਨੀਵਰਸਿਟੀ 'ਚ ਐਂਟਰ ਨਹੀਂ ਕਰ ਸਕਦਾ, ਉਹਦਾ ਆਪਦਾ ਇੱਕ ਕ੍ਰਾਈਟੇਰੀਆ ਹੁੰਦਾ। ਅਸੀਂ ਡੀਸੀ ਦਫ਼ਤਰ 'ਚ ਆਮ ਬੰਦਾ ਕਿਵੇਂ ਵੜ ਜੂਗਾ?
ਨਹੀਂ, ਵਿਧਾਨ ਸਭਾ ਤੇ ਲੋਕ ਸਭਾ ਹੈ।
ਹਰ ਇੱਕ ਚੀਜ਼ ਦਾ ਇੱਕ ਵਿਧਾਨ ਹੈਗਾ, ਕਾਨੂੰਨ ਹੈਗਾ। ਅਸੀਂ ਸਾਡੇ ਪਿੰਡ ਦੇ ਵਿੱਚ ਕੋਈ ਗੇਟ ਨਹੀਂ ਲਾਤੇ ਵੀ ਅਸੀਂ ਟੈਕਸ ਲਾ ਕੇ ਬੰਦਾ ਅੰਦਰ ਵਾੜਾਂਗੇ। ਅਸੀਂ ਇੱਕ ਬੇਨਤੀ ਕਰ ਰਹੇ ਹਾਂ ਵੀ ਇਹ ਸਮਾਜਿਕ ਵਾਤਾਵਰਨ ਦੇ ਵਿੱਚ ਦੂਸ਼ਿਤ ਜਿਹੜਾ ਹੋਇਆ ਹੈਗਾ, ਉਹਨੂੰ ਘਟਾਉਣ ਦੇ ਲਈ ਇਹ ਉਪਰਾਲਾ ਹੋਇਆ। ਇਹ ਇੱਕ ਹਜੇ ਪਹਿਲਾ ਸਟੈਪ ਆ, ਇਹ ਤੋਂ ਤਕੜੇ ਸਟੈਪ ਸਾਡੇ ਨਾਲੋਂ ਹੋਰ ਸੁਲਝੇ ਹੋਏ ਪਿੰਡ ਲੈਣਗੇ।
ਜਿਹੜੀ ਵੋਟ ਦੀ ਗੱਲ ਕੀਤੀ ਹੈ, ਵੋਟ ਤਾਂ ਡਿਪਟੀ ਕਮਿਸ਼ਨਰ ਨੇ ਕਿਹਾ ਵੀ ਅਧਿਕਾਰ ਆ, ਰੋਕ ਨਹੀਂ ਸਕਦਾ ਕੋਈ।
ਹਾਂ,
ਤੁਸੀਂ ਕਹਿੰਦੇ ਵੋਟ।
ਬਿਲਕੁਲ ਨਹੀਂ ਰੋਕ ਸਕਦਾ ਜੀ। ਵੋਟ ਇੰਡੀਆ 'ਚ ਦੂਜੀ ਵਾਰ ਬਣਦੀ ਹੀ ਨਹੀਂ ਹੈਗੀ। ਜਿਹੜਾ ਵੋਟ ਕਟਾ ਕੇ ਲੈ ਕੇ ਆਊਗਾ, ਉਹਦੀ ਸਰਪੰਚ ਵੋਟ ਬਣਾ ਦੂਗਾ, ਪਰ ਉਹ ਬੰਦਾ ਜੇ ਟੈਂਪਰੇਰੀ ਆ ਰਿਹਾ, ਵੋਟ ਇੱਥੇ ਬਣਾ ਕੇ ਲੈ ਗਿਆ, ਬੈਠਾ ਕਿਤੇ ਹੋਰ ਆ, ਕ੍ਰਾਈਮ ਕਿਤੇ ਹੋਰ ਕਰਕੇ ਆਈ ਜਾਂਦਾ। ਜਦੋਂ ਉਹਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ, ਸਾਡੇ ਪਿੰਡ ਕੋਲੇ ਵੈਰੀਫਿਕੇਸ਼ਨ ਆਊਗੀ, ਅਸੀਂ ਆਖਿਆ ਸਾਡੇ ਕੋਲ ਤਾਂ ਬੰਦੇ ਨਹੀਂ ਜਾਣਦੇ ਇਸ ਤਰ੍ਹਾਂ। ਪਰ ਇਹ ਗੱਲਾਂ ਬਹੁਤ ਹੋਰ ਲੈਵਲ ਦੀਆਂ ਹੋ ਜਾਣਗੀਆਂ ਜੀ।
ਅੱਛਾ, ਕਿੰਨੇ ਪੁਆਇੰਟ ਆ ਮਤੇ ਤੇ ਕੀ ਖਾਸ?
ਮਤੇ ਦੇ ਵਿੱਚ ਕਾਫੀ ਪੁਆਇੰਟ ਆ ਜੀ, 5 ਪੁਆਇੰਟ ਮੇਨ ਹੈਗੇ ਆ ਵੀ ਪ੍ਰਵਾਸੀ ਸਾਰੀ ਜਗ੍ਹਾ ਤੇ ਹੈਗੇ ਆ। ਸਾਡੇ ਪਿੰਡ ਦੇ ਵਿੱਚ ਧਾਰਮਿਕ ਘਟਨਾਵਾਂ ਵੀ ਹੋਈਆਂ, ਚੋਰੀ ਠੱਗੀ ਦੀਆਂ ਵੀ ਹੋਈਆਂ, ਹੋਰ ਵੀ ਬਹੁਤ ਤਰ੍ਹਾਂ ਦੀਆਂ ਹੋ ਜਾਂਦੀਆਂ। ਟੈਂਪਰੇਰੀ ਕੰਮ ਕਰਨ ਲਈ ਆਉਂਦੇ ਹੈਗੇ ਆ ਉਹ, ਉਹਨਾਂ ਦੀ ਕੋਈ ਸਾਨੂੰ ਪਤਾ ਹੀ ਨਹੀਂ ਵੀ ਬੰਦਾ ਕੌਣ ਆ, ਕਿੱਥੋਂ ਆ, ਕਿਹੜੇ ਜ਼ਿਲ੍ਹੇ ਤੋਂ ਆਇਆ, ਯੂਪੀ ਤੋਂ ਆਇਆ, ਬਿਹਾਰ ਤੋਂ ਆਇਆ ਜਾਂ ਸਾਊਥ ਤੋਂ ਆਇਆ ਹੈਗਾ। ਤਾਂ ਉਹਨਾਂ ਨੂੰ ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਉਹ ਇੱਥੇ ਪਰਮਾਨੈਂਟ ਰਹਿਣ ਲਈ ਕੋਈ ਨਹੀਂ ਆ ਰਿਹਾ। ਜੇ ਉਹਨਾਂ ਕੋਲੇ ਸਾਡੇ ਪਿੰਡ ਦੀ ਵੋਟ ਬਣਾਉਣੀ ਆ, ਉਹਦਾ ਅਸੀਂ ਪਹਿਲਾਂ ਇਹ ਵੈਰੀਫਿਕੇਸ਼ਨ ਕਰਾਂਗੇ, ਸਾਡੀ ਪੰਚਾਇਤ ਦੇਖੂਗੀ ਵੀ ਉਹਦੇ ਕੋਲੇ ਪਹਿਲਾਂ ਕਿੱਥੋਂ ਕਿੱਥੋਂ ਦੀਆਂ ਵੋਟਾਂ ਬਣੀਆਂ ਹੋਈਆਂ। ਅਸੀਂ ਉਹਦੀ ਜ਼ਿੰਮੇਵਾਰੀ ਨਹੀਂ ਲੈਂਦੇ ਹੈਗੇ ਵੀ ਉਹ ਕਿੱਥੋਂ ਆਇਆ, 1.5 ਮਹੀਨਾ ਰਹਿ ਕੇ ਸਾਡੇ ਪਿੰਡ ਵੋਟ ਅਸੀਂ ਕਿਵੇਂ ਬਣਾ ਦਈਏ ਉਹਦੀ।
ਜੇ ਪਿੰਡ ਦਾ ਕੋਈ ਪਿੰਡ 'ਚ ਰੱਖਦਾ ਹੈ ਜਾਂ ਉਹਨੂੰ ਜਗ੍ਹਾ ਵੇਚਦਾ ਜਾਂ ਘਰ ਵੇਚਦਾ ਹੈ, ਫਿਰ ਕੀ ਕਾਰਵਾਈ?
ਹਾਂ, ਇਹ ਚੀਜ਼ ਅੰਡਰ ਪਰਮਿਸ਼ਨ ਹੋਣੀ ਚਾਹੀਦੀ ਹੈ।
ਨਹੀਂ, ਤੁਹਾਡੀ ਪੰਚਾਇਤ ਕੀ ਫੈਸਲਾ ਹੋਊਗੀ ਜੇ ਤੁਹਾਡੇ ਪਿੰਡ ਦਾ ਕੋਈ ਵਿਅਕਤੀ,
ਤੁਹਾਡੇ
ਅਸੀਂ ਸਾਡੇ ਪੰਚਾਇਤ ਦੇ ਨਾਲ ਆ, ਉਹਨਾਂ ਨੇ ਜਿਹੜਾ ਫੈਸਲਾ ਲਿਆ ਅਸੀਂ ਉਹ ਤੇ ਫੁੱਲ ਚੜਾ ਰਹੇ ਹੈਗੇ ਆ।
ਨਹੀਂ ਨਹੀਂ, ਜੇ ਖਰੀਦੇ ਕੋਈ ਵਿਅਕਤੀ ਵੇਚ ਦੇ, ਤੁਸੀਂ ਕਾਰਵਾਈ ਕੀ
ਜੇ ਕੋਈ ਕਰਦਾ ਹੈਗਾ ਬਾਈ ਚਾਂਸ ਕੋਈ ਵਿਅਕਤੀ ਕਰਦਾ।
ਉਹ ਖੁਦ ਜ਼ਿੰਮੇਵਾਰ।
ਕਰੋਗੇ?
ਹਾਂ, ਉਹ ਆਪਣਾ ਖੁਦ ਜ਼ਿੰਮੇਦਾਰ ਹੋਊਗਾ। ਉਹਦੀ ਵਾਰਨਿੰਗ ਸਾਡੇ ਮਤੇ ਦੇ ਵਿੱਚ ਲਿਖੀ ਗਈ ਹੈਗੀ ਆ ਕਿ ਇਹ ਸਾਰੇ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੈਗਾ ਵੀ ਜੇ ਕੋਈ ਐਦਾਂ ਦਾ ਕੋਈ ਸਟੈਪ ਕਰਦਾ ਹੈਗਾ, ਇਹ ਜਿਹੜਾ ਆਪਾਂ ਕਹਿੰਦੇ ਆ ਵੀ ਲੋਕ ਸਭਾ 'ਚ ਕਾਨੂੰਨ ਬਣਦਾ, ਵਿਧਾਨ ਸਭਾ 'ਚ ਕਾਨੂੰਨ ਬਣਦਾ, ਉਹਨੂੰ ਗਵਰਨਰ ਆਖਰੀ ਉੱਤੇ ਮੋਹਰ ਲਾਉਂਦਾ ਹੈਗਾ। ਸਾਡੇ ਪਿੰਡ ਦੀ ਜਿਹੜੀ ਵਿਧਾਨ ਸਭਾ ਹੈਗੀ ਹੈ, ਸਾਡੀ ਜਿਹੜੀ ਗ੍ਰਾਮ ਸਭਾ ਹੈਗੀ ਆ, ਉਹਦੀ ਜਿਹੜੀ ਲੈਟਰ ਪੈਡ ਤੇ ਮਤਾ ਪਿਆ ਹੈਗਾ, ਉਹ ਤੇ ਮੋਹਰ ਸਾਡੇ ਸਰਪੰਚ ਨੇ ਲਾਈ ਹੈਗੀ ਆ। ਸਰਪੰਚ ਨੇ ਹੀ ਅੱਗੇ ਸਾਰੇ ਫੈਸਲੇ ਲੈਣੇ ਹੈਗੇ।